ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਆਪਾਂ ਦਰਸ਼ਨ ਦੀਦਾਰੇ ਸ੍ਰੀ ਦਮਦਮਾ ਸਾਹਿਬ ਵਿਖੇ ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸੀ ਵਿਖੇ ਕਰ ਰਹੇ ਹਾਂ। ਤੇ ਗੁਰਦੁਆਰਾ ਸ੍ਰੀ ਲਖਨਸਰ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਆ ਕੇ ਸੰਗਤ ਜੀਓ, ਅਨੰਦਪੁਰ ਸਾਹਿਬ ਦਾ ਜੰਗ, ਚਮਕੌਰ ਦਾ ਜੰਗ, ਇੱਧਰ ਹੁੰਦੇ ਹੋਏ ਸਾਹਿਬ ਇੱਥੇ ਦਮਦਮਾ ਸਾਹਿਬ ਜਦੋਂ ਆ ਕੇ ਪਹੁੰਚੇ ਆ, ਇੱਥੇ ਕਮਰ ਕਸਾ ਵਧਾਇਆ, ਨਾਮ ਰੱਖਿਆ ਸ੍ਰੀ ਦਮਦਮਾ ਸਾਹਿਬ। ਤੇ ਸਾਖੀ ਤੋਂ ਆਪ ਸਭ ਸੰਗਤਾਂ ਜਾਣਦੇ ਹੋ, ਵਾਕਫ ਹੋ। ਇੱਕ ਵਾਰੀ ਇੱਕ ਗੁਰੂ ਕਾ ਸਿੱਖ ਬਾਣੀ ਪੜ੍ਹ ਰਿਹਾ ਸੀ, ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ ਦੀ ਥਾਂ ਤੇ ਉਹਨੇ ਕੇ ਜਾਣੈ ਗੁਰ ਸੂਰਾ ਪੜ੍ਹ ਦਿੱਤਾ। ਸਾਹਿਬਾਂ ਨੇ ਉਹਦੀ ਬਾਣੀ ਬੰਦ, ਬਾਣੀ ਪੜ੍ਹੀ ਜਾਂਦਾ ਸੀ। ਸਾਹਿਬ ਸਿੱਖ ਨੂੰ ਹੁਕਮ ਲਾਇਆ ਵੀ ਸਿੱਖੋ, ਇਹ ਸਿੱਖ ਜਿਹੜਾ ਬਾਣੀ ਪੜ੍ਹ ਰਿਹਾ, ਇਹਨੂੰ ਕਹਿ ਭਾਈ ਬਾਣੀ ਪੜ੍ਹਨੀ ਬੰਦ ਕਰ ਦੇਵੇ। ਤਾਂ ਸਿੱਖ ਜਾ ਕੇ ਕਹਿ ਕੇ ਆਇਆ, ਉਹ ਪ੍ਰੇਮ ਦੇ ਵਿੱਚ ਫਿਰ ਬਾਣੀ ਪੜ੍ਹੀ ਗਿਆ ਤੇ ਹੋਰ ਪੜ੍ਹਦਾ, ਹੋਰ ਵੀ ਉਹਨੇ ਕਾਫੀ ਗਲਤੀਆਂ ਕੀਤੀਆਂ ਬਾਣੀ ਪੜ੍ਹਦੇ ਦੀਆਂ। ਤੇ ਸਾਹਿਬਾਂ ਨੇ ਕਿਹਾ, ਭਾਈ ਰੋਕ ਕੇ ਨਹੀਂ ਆਏ ਜਿਹੜਾ ਗੁਰਸਿੱਖ ਬਾਣੀ ਪੜ੍ਹ ਰਿਹਾ? ਕਹਿੰਦੇ, ਮਹਾਰਾਜ ਰੋਕ ਕੇ ਆਏ ਸੀ, ਪਰ ਰੁਕਿਆ ਨਹੀਂ, ਹਟਿਆ ਨਹੀਂ। ਸਾਹਿਬ ਕਹਿੰਦੇ, ਜਾਓ ਭਾਈ ਘੂਰੋ, ਪੋਥੀ ਸਾਹਿਬ ਲੈ ਲਓ ਉਹਦੇ ਤੋਂ। ਤਾਂ ਗੁਰੂ ਕੇ ਸਿੱਖਾਂ ਨੇ ਘੂਰਿਆ, ਪੋਥੀ ਸਾਹਿਬ ਲੈ ਲਈ ਤੇ ਉਹਨੂੰ ਬੜਾ ਦੁੱਖ ਹੋਇਆ। ਤੇ ਜਦੋਂ ਸਵੇਰੇ ਦੀਵਾਨ ਸਜਿਆ, ਸਾਹਿਬਾਂ ਨੇ ਉਪਦੇਸ਼ ਦਿੱਤਾ ਫਿਰ ਗੁਰੂ ਕੀ ਸੰਗਤ ਦੇ ਭਲੇ ਵਾਸਤੇ ਵੀ ਭਾਈ ਜਿਹੜੀ ਬਾਣੀ ਪੜ੍ਹਿਆ ਕਰੋ, ਲੋਕ ਪਰਲੋਕ ਵਿੱਚ ਸੁੱਖ ਦਿੰਦੀ ਆ। ਤਾਂ ਉਹ ਉੱਠ ਕੇ ਖੜ੍ਹਾ ਹੋ ਕੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਲੋਕ ਪਰਲੋਕ ਦੇ ਸੁੱਖ ਕਹਿੰਦੇ ਹੋ, ਬਾਣੀ ਪੜ੍ਹਨ ਵਾਲੇ ਨੂੰ ਤਾਂ ਇੱਥੇ ਘੂਰਿਆ ਜਾ ਰਿਹਾ ਹੈ, ਝਿੜਕਿਆ ਜਾ ਰਿਹਾ ਹੈ। ਸਾਹਿਬ ਕਹਿੰਦੇ, ਭਾਈ ਗੁਰਸਿੱਖਾ, ਇਹ ਬਾਣੀ ਲੋਕ ਪਰਲੋਕ 'ਚ ਹੀ ਸੁੱਖ ਦਿੰਦੀ ਹੈ, ਪਰ ਗੁਰਸਿੱਖਾ ਬਾਣੀ ਸੁੱਧ ਪੜ੍ਹਨਾ ਹੈ, ਬਾਣੀ ਦਾ ਸੁੱਧ ਉਚਾਰਨ ਕਰਨਾ ਹੈ। ਬਾਣੀ ਪੜ੍ਹੋ ਸੁੱਧ ਗੁਰ ਕੇਰੀ, ਫਲ ਲਹੈ ਬਸਾਲਾ। ਸੁੱਧ ਬਾਣੀ ਪੜ੍ਹਨ ਦਾ ਬਹੁਤਾ ਫਲ ਮਿਲਦਾ ਹੈ। ਰੋਮ ਰੋਮ ਅੱਛਰ ਸੋ ਲਹੋ, ਬਾਤ ਜਥਾਰਥ ਤੁਮ ਸੋ ਕਹੋ। ਜਿੰਨੇ ਬਾਣੀ ਦੇ ਅਕਸ਼ਰ ਹੈ, ਇਹਨੂੰ ਸੁੱਧ ਪੜ੍ਹਨੇ ਆ। ਭਾਈ ਸਾਡੇ ਰੋਮ ਹੈ, ਕੇਸ ਹੈ। ਜੇ ਇਸ ਬਾਣੀ ਨੂੰ ਗਲਤ ਪੜ੍ਹੋਗੇ ਤਾਂ ਸਮਝ ਲਿਓ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਰੋਮ ਪੁੱਟੀ ਜਾਂਦੇ ਹੋ, ਕੇਸ ਖਿੱਚੀ ਜਾਂਦੇ ਹੋ। ਫਿਰ ਕਹਿੰਦਾ, ਮਹਾਰਾਜ ਸਾਨੂੰ ਸੰਥਿਆ ਕਰਾਓ। ਮਹਾਰਾਜ ਕਹਿੰਦੇ, ਭਾਈ ਹੁਣ ਤਾਂ ਜੰਗ ਯੁੱਧ ਦਾ ਟਾਈਮ ਹੈ, ਹੁਣ ਤਾਂ ਸੰਥਿਆ ਦਾ ਟਾਈਮ ਨਹੀਂ, ਸਮਾਂ ਆਊਗਾ ਕਰਵਾਵਾਂਗੇ। ਫਿਰ ਸਾਹਿਬ ਅਨੰਦਪੁਰ ਸਾਹਿਬ ਦਾ, ਚਮਕੌਰ ਦਾ ਜੰਗ ਲੜਨ ਤੋਂ ਬਾਅਦ ਜਦੋਂ ਚੱਲਦੇ ਹੋਏ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਪਹੁੰਚੇ ਆ, ਇੱਥੇ ਸੰਗਤ ਜੀਓ ਫਿਰ ਸਾਹਿਬਾਂ ਨੇ, ਮਹਾਰਾਜ ਕਹਿੰਦੇ, ਭਾਈ ਕਲਮਾਂ ਘੜੋ, ਸ਼ਾਹੀ ਤਿਆਰ ਕਰੋ। ਫਿਰ ਗੁਰਬਾਣੀ ਸਾਹਿਬਾਂ ਨੇ ਇੱਥੇ ਲਿਖਾਈ ਆ ਕੇ, ਫਿਰ 48 ਗੁਰੂ ਕੇ ਸਿੱਖਾਂ ਨੂੰ ਸੰਥਿਆ ਕਰਵਾਈ। ਇੱਥੇ ਊੜਾ ਆੜਾ ਕਹਿੰਦੇ 35 ਲਿਖੇਗਾ ਇੱਥੇ ਆਣ ਜੋ, ਉਹ ਬੜਾ ਹੀ ਵੱਡਾ ਵਿਦਵਾਨ ਹੋਊ। ਕਹਿੰਦੇ ਉਹ ਭਾਈ ਬਹੁਤ ਵੱਡਾ ਵਿਦਵਾਨ ਹੋਊ। ਇਹ ਹੈ ਪ੍ਰਗਟ ਹਮਾਰੀ ਕਾਂਸੀ, ਪੜ੍ਹੈ ਈਹਾ ਢੋਰ ਮਤ ਰਾਸੀ। ਲੇਖਕ ਗੁਣੀ ਗੋਬਿੰਦ ਗਿਆਨੀ, ਬੁੱਧ ਸਿੰਧ ਹਵੈ ਹੈ ਇਤ ਆਨੀ।
ਤਿਨ ਕੇ ਕਾਰਨ ਕਲਮ ਘੜ ਦੇਤ ਪ੍ਰਗਟ ਹਮ ਡਾਰ, ਸਿੱਖ ਸਖਾ ਇਤ ਪੜ੍ਹੈਂਗੇ ਹਮਰੇ ਕਈ ਹਜ਼ਾਰ। ਇਹ ਇੱਥੇ ਫੋਟੋ ਵੀ ਲਿਖ ਕੇ ਲਾਈ ਹੈ। ਇਹ ਗੁਰਬਿਲਾਸ ਪਾਤਸ਼ਾਹੀ 10ਵੀਂ ਦੇ ਵਿੱਚ ਇਹ ਸੋਹਣਾ ਲਿਖਿਆ ਮਿਲਦਾ ਹੈ। 35 ਲਿਖੇਗਾ ਇੱਥੇ ਆਣ ਜੋ ਬੜਾ ਹੀ ਵੱਡਾ ਵਿਦਵਾਨ ਹੋਊ। ਬੈਲ ਬੁੱਧੀ ਦਾ ਆਦਮੀ ਇੱਥੇ ਹੀ ਪ੍ਰਸਿੱਧ ਸਾਰੇ ਹੀ ਵਿੱਚ ਜਹਾਨ ਹੋਊ। ਇੱਥੇ ਬੜੇ ਹੀ ਵੱਡੇ ਵਿਦਵਾਨ ਹੋਣੇ। ਧਰਤੀ ਇਸ ਨੂੰ ਗੁਰਾਂ ਨੇ ਵਰ ਦਿੱਤਾ। ਕੀਰਤਪੁਰੀ ਇੱਥੇ ਬਖਸ਼ਿਸ਼ਾਂ ਕੀਤੀਆਂ ਨੇ, ਗੁਰੂ ਕਾਂਸੀ ਨੂੰ ਬਖਸ਼ਿਸ਼ਾਂ ਭਰ ਦਿੱਤਾ। ਇਹ ਗੁਰੂ ਕੀ ਕਾਂਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ ਵਰ ਦਿੱਤਾ ਸੰਗਤ ਜੀ, ਜੋ ਵਿਦਵਾਨ ਬਣਨ ਵਾਸਤੇ ਕਾਂਸੀ ਦੇ ਵਿੱਚ ਪੰਡਤ ਲੋਕ ਵਿਦਵਾਨ ਬਣਨ ਵਾਸਤੇ ਜਾਂਦੇ ਸੀ, ਸਾਹਿਬਾਂ ਨੇ ਆਹ ਗੁਰੂ ਕੀ ਕਾਂਸੀ ਸਾਬੋ ਕੀ ਤਲਵੰਡੀ ਨੂੰ ਵਰ ਦਿੱਤਾ। ਇੱਥੇ ਅੱਜ ਵੀ ਬੜੇ ਵੱਡੇ ਵੱਡੇ ਵਿਦਵਾਨ ਹੋ ਕੇ ਗੁਰੂ ਕੀ ਕਾਂਸੀ ਦੇ ਵਿੱਚੋਂ ਦੇਸਾਂ ਵਿਦੇਸਾਂ ਅੰਦਰ ਹੋਰ ਇਤਿਹਾਸਕ ਸਥਾਨਾਂ ਤੇ ਡਿਊਟੀਆਂ ਨਿਭਾ ਰਹੇ ਆ। ਸੰਗਤ ਜੀ, ਇੱਥੇ 35 ਆਹ ਮਹਾਰਾਜ ਨੇ ਊੜਾ ਆੜਾ ਦੇਖੋ, ਇੱਧਰ ਵੀ ਸਾਰੀਆਂ ਜਿੱਥੇ ਲਿਖਿਆ ਜਾਂਦਾ ਊੜਾ ਆੜਾ, ਇੱਧਰ ਵੀ ਇਹ ਨਵੀਂ ਬਣੀ ਆ। ਪਹਿਲਾਂ ਇਹ ਕੱਚੇ ਹੁੰਦੇ ਸੀ, ਸਾਹਿਬਾਂ ਦੇ ਭਾਈ ਇੱਧਰਲੀ ਸਾਈਡ ਹੁੰਦੇ ਸੀ, ਇਹ ਸਾਰੀ ਇਮਾਰਤ ਨਵੀਂ ਬਣੀ ਹੈ। ਤੇ ਬੜਾ ਹੀ ਵੱਡਾ ਸੰਗਤ ਜੀ ਇੱਥੇ ਪਰਉਪਕਾਰ ਹੈ, ਜਿਹੜਾ ਇੱਥੇ ਊੜਾ ਆੜਾ ਲਿਖ ਜਾਂਦਾ ਹੈ, ਜਿਹਦੀ ਕਹਿੰਦੇ ਬੈਲ ਵਰਗੀ ਮੱਤ ਹੋਵੇ ਨਾ, ਪਸ਼ੂ ਵਰਗੀ ਮੱਤ, ਸੰਗਤ ਜੀ, ਉਹ ਵੀ ਤੋਤੇ ਵਾਂਗੂ ਬੋਲਣ ਲੱਗ ਜਾਂਦਾ ਹੈ। ਸਾਹਿਬਾਂ ਨੇ ਤਰਸ ਕੀਤਾ, ਇੱਥੇ ਗੁਰੂ ਕੀ ਕਾਂਸੀ ਦੇ ਵਿੱਚ ਵਰ ਦਿੱਤਾ ਗਾ। ਤੇ ਇੱਥੇ ਬੜੀਆਂ ਗੁਰੂ ਕੀਆਂ ਸਿੱਖ ਸੰਗਤਾਂ ਸੰਗਤ ਜੀ, ਜਿਹੜੇ ਰੋਜ਼ਾਨਾ ਹੀ ਇੱਥੇ 35 ਲਿਖਦੇ ਆ, ਊੜਾ ਆੜਾ ਲਿਖਦੇ ਆ ਇੱਥੇ ਆ ਕੇ। ਆ ਕੋਈ ਆ ਦੇਖੋ, ਕੋਟਲੀ ਦਾ ਬਲਵੀਰ ਸਿੰਘ ਨੇ ਬਹੁਤ ਸੋਹਣੀ ਆ ਫੱਟੀ ਬਣਾ ਕੇ ਊੜੇ ਆੜੇ ਦੀ ਲਾਈ ਆ। ਆਓ ਤੁਹਾਨੂੰ ਊੜੇ ਆੜੇ ਨੂੰ ਵੀ ਕਿਵੇਂ ਉਚਾਰਨ ਕਰਨਾ, ਕਿਵੇਂ ਪੜ੍ਹਨਾ, ਉਹ ਤੁਹਾਨੂੰ ਸਾਰਾ ਦੱਸ ਦਿਆਂਗੇ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ҥҥਾ। ਇਹਨੂੰ ਸੰਗਤ ਜੀ ҥҥਾ ਬੋਲਣਾ। ਸਕੂਲਾਂ ਦੇ ਵਿੱਚ ਨਈਆਂ ਖਾਲੀ, ਨਈਆਂ ਖਾਲੀ ਪੜ੍ਹਾਈ ਜਾਂਦੇ ਆ। ਇਹਨੂੰ ਕੱਕਾ, ਖੱਖਾ, ਗੱਗਾ, ਘੱਗਾ, ҥҥਾ। ਫਿਰ ਚੱਚਾ, ਛੱਛਾ, ਜੱਜਾ, ਝੱਜਾ, ඤੱඤਾ। ਇਹ ਸਕੂਲਾਂ ਦੇ ਵਿੱਚ ਦੋਨੇ ਅੱਖਰ ਆ ਜਿਹੜੇ, ਉੱਪਰਲਾ ਵੀ ҥҥਾ ਤੇ ඤੱඤਾ, ਇਹਨੂੰ ਦੋਨਾਂ ਨੂੰ ਨਈਆਂ ਖਾਲੀ, ਨਈਆਂ ਖਾਲੀ ਪੜ੍ਹਾ ਕੇ ਮਾਸਟਰ ਤੋਰ ਦਿੰਦੇ ਆ ਬੱਚਿਆਂ ਨੂੰ। ਪਰ ਉੱਪਰਲਾ ਅੱਖਰ ਆ ҥҥਾ, ਥੱਲੜਾ ਅੱਖਰ ඤੱඤਾ। ਫਿਰ ਚੱਚਾ, ਛੱਛਾ, ਜੱਜਾ, ਝੱਜਾ, ඤੱඤਾ, ਟੱਟਾ, ਠੱਠਾ, ਡੱਡਾ, ਢੱਡਾ, ਨਾਨਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਇਹ 35 ਅੱਖਰ ਆ ਸੰਗਤ ਜੀਓ। ਤੇ ਇਹਨਾਂ ਨੂੰ ਵਿਦਵਾਨ ਲੋਕ ਇਦਾਂ ਵੀ ਪੜ੍ਹ ਦਿੰਦੇ ਆ, ਊ ਐ ਹੈ, ਕ ਖੱਗ ਘੰ, ਚ ਛੱਜ ਝੰ, ਟ ਠੱਡ ਢੰ, ਤ ਥੱਦ ਧੰ, ਪ ਫੱਬ ਭੰ, ਯ ਰਲ ਵੜ। ਇਹ 35 ਅੱਖਰ ਵਿਦਵਾਨ ਲੋਕ ਇਹਨਾਂ ਨੂੰ ਇਦਾਂ ਵੀ ਪੜ੍ਹ ਦਿੰਦੇ ਹੈਗੇ। ਇੱਥੇ 35 ਲਿਖਾਈ ਹੈ। ਇੱਥੇ ਬੜੀਆਂ ਦੂਰੋਂ ਦੂਰੋਂ ਸੰਗਤਾਂ ਇੱਥੇ, ਜਿਨ੍ਹਾਂ ਦੇ ਬੱਚੇ ਪੜ੍ਹ ਨਹੀਂ ਸਕਦੇ, ਪੜ੍ਹਨ ਦੇ ਵਿੱਚ ਵੀਕ ਆ, ਕਮਜ਼ੋਰ ਆ, ਉਹ ਇੱਥੇ ਆ ਕੇ ਊੜਾ ਆੜਾ ਲਿਖਾ ਕੇ ਜਾਂਦੇ ਆ ਤੇ ਸਾਹਿਬ ਉਹਨਾਂ ਤੇ ਕਿਰਪਾ ਕਰਦੇ ਆ ਸੰਗਤ ਜੀ। ਤੇ ਗੁਰੂ ਕੀ ਸੰਗਤ ਨੂੰ ਬੇਨਤੀ ਹੈ ਭਾਈ, ਜਦੋਂ ਵੀ ਦਰਸ਼ਨ ਕਰਨ ਆਵੋ, ਇੱਥੇ 35 ਅੱਖਰ ਊੜਾ ਆੜਾ ਲਿਖ ਕੇ ਜਾਇਆ ਕਰੋ, ਸਾਹਿਬ ਕਿਰਪਾ ਕਰਦੇ ਆ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।